ਅੱਜ ਅਸੀਂ ਗੱਲ ਕਰਾਂਗੇ ਕੈਨੇਡਾ ਦੇ ਵਿੱਚ ਵਸਾਏ ਗਏ ਪਿੰਡ ਪਾਲਦੀ ਦੀ, ਜਿਹੜਾ ਕਿ ਪੰਜਾਬੀਆਂ ਦੁਆਰਾ ਵਸਾਇਆ ਗਿਆ ਪਹਿਲਾ ਪਿੰਡ ਹੈ। ਇਸ ਪਿੰਡ ਨੂੰ ਕਿਸ ਨੇ ਵਸਾਇਆ, ਕਿਉਂ ਵਸਾਇਆ ਤੇ ਇਹ ਪਿੰਡ ਬਾਅਦ ਦੇ ਵਿੱਚ ਵੀਰਾਨ ਕਿਵੇਂ ਬਣ ਗਿਆ, ਕਿਉਂਕਿ ਸਾਰੀ ਵਸੋਂ ਜਿਹੜੀ ਹੈਗੀ ਆ ਉੱਥੋਂ ਜਾ ਚੁੱਕੀ ਹੈ, ਸਿਰਫ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਹੈਗੀ ਆ ਉੱਥੇ ਬਾਕੀ ਹੈ। ਜਦੋਂ ਅਸੀਂ ਇਸ ਦੀ ਗੱਲ ਕਰਦੇ ਹਾਂ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਕਿੰਨੀ ਤਰੱਕੀ ਕੀਤੀ ਤੇ ਭਾਰਤੀ ਪਿੰਡ ਦੇ ਨਾਂ ਦੇ ਉੱਤੇ ਹੀ ਕੈਨੇਡਾ ਦੇ ਵਿੱਚ ਵੀ ਇੱਕ ਪਿੰਡ ਜਿਹੜਾ ਹੈਗਾ ਉਹ ਵਸਾਇਆ ਗਿਆ। ਹੁਣ ਇਹ ਵਸਾਇਆ ਸੀ ਮਹੀਆ ਸਿੰਘ ਨਾਂ ਦੇ ਵਿਅਕਤੀ ਦੁਆਰਾ, ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਮਾਹਲਪੁਰ ਪਿੰਡ ਦੇ ਕੋਲੇ ਪਾਲਦੀ ਪਿੰਡ ਦਾ ਵਾਸੀ ਸੀ। ਮਹੀਆ ਸਿੰਘ ਅਮਰੀਕਾ ਚਲਾ ਗਿਆ ਰੋਜੀ ਰੋਟੀ ਦੀ ਭਾਲ ਦੇ ਲਈ। ਉੱਥੋਂ ਹੀ ਫਿਰ ਉਹ ਕੈਨੇਡਾ ਸ਼ਿਫਟ ਹੋ ਗਿਆ। ਜਦੋਂ ਉਹ ਕੈਨੇਡਾ ਆਇਆ ਤਾਂ ਬ੍ਰਿਟਿਸ਼ ਕੋਲੰਬੀਆ ਖੇਤਰ ਦੇ ਵਿੱਚ ਉਸ ਦਾ ਇੱਕ ਦੋਸਤ ਸੀ ਸੁਰਜਣ ਸਿੰਘ, ਉਹ ਉਹਦੇ ਕੋਲੇ ਠਹਿਰਿਆ ਤੇ ਉਹਨੇ ਹੀ ਇੱਥੇ ਜਿੱਥੇ ਅੱਜ ਕੱਲ੍ਹ ਪਾਲਦੀ ਪਿੰਡ ਵਸਿਆ ਹੋਇਆ ਹੈ, ਉੱਥੇ ਜਿਹੜਾ ਹੈਗਾ ਇਸ ਨੂੰ ਕੰਮ ਕਰਨ ਦੇ ਲਈ ਕਿਹਾ ਤੇ ਫਿਰ ਮਹੀਆ ਸਿੰਘ ਉੱਥੇ ਕੰਮ ਕਰਨ ਲੱਗ ਗਿਆ, ਕਿਉਂਕਿ ਅੰਗਰੇਜ਼ੀ ਇਹਨਾਂ ਨੂੰ ਜ਼ਿਆਦਾ ਬੋਲਣੀ ਨਹੀਂ ਆਉਂਦੀ ਸੀਗੀ, ਸਿਰਫ ਪੰਜਾਬੀ ਹੀ ਬੋਲ ਸਕਦਾ ਸੀਗਾ। ਅੰਗਰੇਜ਼ਾਂ ਨੂੰ ਇਸ ਦਾ ਨਾਮ ਮਹੀਆ ਸਿੰਘ ਲੈਣਾ ਔਖਾ ਲੱਗਦਾ ਸੀ, ਇਸ ਕਰਕੇ ਅੰਗਰੇਜ਼ਾਂ ਨੇ ਹੀ ਇਹਦਾ ਨਾਮ ਮਿਓ ਸਿੰਘ ਰੱਖ ਦਿੱਤਾ। ਤੇ ਇਸ ਪਿੰਡ ਜਿਹੜਾ ਵਸਾਇਆ ਗਿਆ, ਇਹਦੀ ਸ਼ੁਰੂਆਤ 1912 ਕੁ ਦੇ ਲਗਭਗ ਹੁੰਦੀ ਹੈ, ਪਰ 1919 ਦੇ ਵਿੱਚ ਇਹ ਪਿੰਡ ਜਿਹੜਾ ਹੈਗਾ ਪੱਕੇ ਤੌਰ ਤੇ ਵਸ ਗਿਆ। ਤੇ ਇਹਦਾ ਸ਼ੁਰੂਆਤ ਵਿੱਚ ਨਾਮ ਵੀ ਮਿਓ ਸੀ, ਪਰ ਬਾਅਦ ਵਿੱਚ ਕਿਸੇ ਹੋਰ ਪਿੰਡ ਦਾ ਵੀ ਸੇਮ ਨਾਂ ਤੇ ਰਜਿਸਟ੍ਰੇਸ਼ਨ ਸੀਗੀ, ਇਸ ਕਰਕੇ 1936 ਦੇ ਵਿੱਚ ਇਸ ਪਿੰਡ ਦਾ ਨਾਮ ਬਦਲ ਕੇ ਪਾਲਦੀ ਕਰ ਦਿੱਤਾ ਗਿਆ। ਹੁਣ ਇਹ ਪਿੰਡ ਵਸਿਆ ਕਿਵੇਂ? ਜਦੋਂ ਅਸੀਂ ਫਸਟ ਵਰਲਡ ਵਾਰ ਵੇਖਦੇ ਹਾਂ, ਉਸ ਸਮੇਂ ਕੈਨੇਡਾ ਦੇ ਵਿੱਚ ਕੋਈ ਜ਼ਿਆਦਾ ਹਿਲਜੁਲ ਨਹੀਂ ਸੀਗੀ, ਜਦੋਂ ਕਿ ਯੂਰਪ ਜਿਹੜਾ ਹੈਗਾ ਉਹਦਾ ਵੱਡਾ ਹਿੱਸਾ ਲੜਾਈ ਵਿੱਚ ਉਲਝਿਆ ਹੋਇਆ ਸੀ। ਸੋ ਇੱਥੇ ਲਗਾਤਾਰ ਕੰਮ ਜਿਹੜਾ ਹੈਗਾ ਹੋ ਰਿਹਾ ਸੀਗਾ। ਉਸੇ ਸਮੇਂ 1919 ਦੇ ਵਿੱਚ ਇਹ ਪਾਲਦੀ ਪਿੰਡ ਜਿਹੜਾ ਹੈਗਾ ਵਸਾਇਆ ਗਿਆ। ਹੁਣ ਇਹ ਵਸਾਉਣ ਦੀ ਕਹਾਣੀ ਇਹ ਹੈਗੀ ਹੈ ਕਿ 1916 ਦੇ ਵਿੱਚ ਇੱਥੇ ਜਿਹੜੀਆਂ ਲੰਬਰ ਮਿਲਜ਼ ਸੀਗੀਆਂ, ਉਹਨਾਂ ਦੇ ਅੰਗਰੇਜ਼ਾਂ ਨੇ ਉਹ ਵੇਚ ਦਿੱਤੀਆਂ ਤੇ ਉਹਨਾਂ ਦੇ ਵਿੱਚ ਉਹਨਾਂ ਮਿੱਲਾਂ ਨੂੰ ਮਿਓ ਸਿੰਘ ਦੁਆਰਾ ਤੇ ਇਹਦਾ ਇੱਕ ਦੋਸਤ ਸੀ ਦਮਨ ਸਿੰਘ ਤੇ ਭਾਈ ਕਪੂਰ ਸਿੰਘ, ਇਹਨਾਂ ਤਿੰਨਾਂ ਦੁਆਰਾ ਸਾਂਝੇ ਤੌਰ ਤੇ ਉਹ ਮਿੱਲਾਂ ਜਿਹੜੀਆਂ ਸੀਗੀਆਂ ਖਰੀਦ ਲਈਆਂ ਤੇ ਫਿਰ ਇੱਥੇ ਹੀ ਇਹ ਸਾਰਾ ਕੰਮ ਜਿਹੜਾ ਲੱਕੜ ਦਾ ਇੱਥੇ ਕਰਦੇ ਰਹੇ ਤੇ ਹੌਲੀ ਹੌਲੀ ਤਰੱਕੀ ਕਰਦੇ ਗਏ ਤੇ ਬਹੁਤ ਸਾਰੀਆਂ ਜ਼ਮੀਨਾਂ, ਕਿਉਂਕਿ ਸਰਕਾਰ ਉਸ ਸਮੇਂ ਕੈਨੇਡਾ ਦੀ ਜ਼ਮੀਨਾਂ ਦੇ ਟੈਂਡਰ ਦਿੰਦੀ ਸੀਗੀ।
ਲੰਬੇ ਸਮੇਂ ਦੇ ਲਈ ਕਿ ਉਹਨਾਂ ਨੂੰ ਸਾਫ਼ ਕੀਤਾ ਜਾਏ, ਉੱਥੇ ਖੇਤੀਬਾੜੀ ਯੋਗ ਬਣਾਇਆ ਜਾਏ, ਤੇ ਬਹੁਤ ਜ਼ਿਆਦਾ ਟੈਂਡਰ ਜਿਹੜੇ ਹੈਗੇ ਆ ਮੇਓ ਸਿੰਘ ਦੁਆਰਾ ਲਏ ਗਏ। ਤੇ ਮੰਨਿਆ ਜਾਂਦਾ ਹੈ ਕਿ 1930 ਤੱਕ ਇੱਥੇ ਜ਼ਮੀਨ ਜਿਹੜੀ ਸੀਗੀ ਉਹ 800 ਏਕੜ ਦੇ ਲਗਭਗ ਜ਼ਮੀਨ ਮੇਓ ਸਿੰਘ ਦੁਆਰਾ ਲੈ ਲਈ ਗਈ। ਤੇ ਇਹ ਗੁਰਦੁਆਰਾ ਸਾਹਿਬ ਜੋ ਇੱਥੇ ਅੱਜ ਕੱਲ੍ਹ ਬਣਿਆ ਹੋਇਆ ਹੈ, ਬਹੁਤ ਹੀ ਵਿਰਾਸਤੀ ਗੁਰਦੁਆਰਾ ਸਾਹਿਬ ਹੈ। ਇਹ ਵੀ 1919 ਦੇ ਵਿੱਚ ਹੀ ਬਣਾਇਆ ਸੀ। ਹੁਣ ਵੀ ਇੱਥੇ ਬਹੁਤ ਦੂਰੋਂ ਦੂਰੋਂ ਸਿੱਖ ਜਿਹੜੇ ਹੈਗੇ ਆ ਇੱਥੇ ਆਉਂਦੇ ਹਨ, ਮੱਥਾ ਟੇਕਦੇ ਹਨ ਤੇ ਬਹੁਤ ਹੀ ਸ਼ਰਧਾ ਜਿਹੜੀ ਹੈਗੀ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਹੁਣ ਮੇਓ ਸਿੰਘ ਬਹੁਤ ਹੀ ਸਮਾਜ ਸੇਵੀ ਸਨ। ਇਹਨਾਂ ਦੁਆਰਾ ਪੰਜਾਬੀਆਂ ਦੀ ਬਹੁਤ ਜ਼ਿਆਦਾ ਸਹਾਇਤਾ ਜਿਹੜੀ ਹੈਗੀ ਆ ਉੱਥੇ ਕੀਤੀ ਜਾਂਦੀ ਸੀ। ਸੋ ਇਸੇ ਕਰਕੇ ਉਹਨਾਂ ਨੂੰ ਬਹੁਤ ਇੱਜ਼ਤ ਜਿਹੜੀ ਹੈਗੀ ਆ ਦਿੱਤੀ ਜਾਂਦੀ ਹੈ। ਇਹਨਾਂ ਦਾ ਪਰਿਵਾਰ ਅੱਜ ਵੀ ਵਸਦਾ ਹੈ। ਭਾਵੇਂ ਕਿ ਮੇਓ ਸਿੰਘ ਦੀ ਤੇ 1955 ਦੇ ਵਿੱਚ ਮੌਤ ਹੋ ਗਈ ਸੀ, ਪਰ ਪਰਿਵਾਰ ਜਿਹੜਾ ਹੈਗਾ ਅੱਜ ਵੀ ਉਸ ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ ਤੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਹੁਣ ਇਹ ਉੱਜੜ ਕਿਵੇਂ ਗਿਆ ਪਿੰਡ, ਕਿਵੇਂ ਵੀਰਾਨ ਹੋ ਗਿਆ? ਜਦੋਂ ਅਸੀਂ 1917 ਦੇ ਵਿੱਚ ਦੇਖਦੇ ਹਾਂ, 17 ਦੇ ਵਿੱਚ ਇੱਥੇ ਇੰਡਸਟਰੀ ਦਾ ਕੰਮ ਵੱਡੀ ਪੱਧਰ ਤੇ ਸ਼ੁਰੂ ਕੀਤਾ ਮੇਓ ਸਿੰਘ ਦੁਆਰਾ। 18 ਦੇ ਵਿੱਚ ਕਿਹਾ ਜਾਂਦਾ ਕਿ ਉਹਦੇ ਮਿੱਲਾਂ ਨੂੰ ਅੱਗ ਲੱਗ ਗਈ। ਫੇਰ ਦੁਬਾਰੇ ਉਹਨੇ ਕੰਮ ਸ਼ੁਰੂ ਕੀਤਾ, ਫੇਰ ਥੋੜ੍ਹੀ ਅੱਗ ਲੱਗ ਗਈ, ਕਿਉਂਕਿ ਪਾਣੀ ਦੀ ਜ਼ਿਆਦਾ ਸਮੱਸਿਆ ਸੀਗੀ ਇੱਥੇ, ਪਾਣੀ ਨਹੀਂ ਸੀ ਮਿਲਦਾ ਹੈਗਾ ਨੇੜੇ ਤੇੜੇ। ਤੇ ਫੇਰ ਕਈ ਸਾਲਾਂ ਬਾਅਦ ਕੰਮ ਜਦੋਂ ਵੱਡੀ ਪੱਧਰ ਤੇ ਸ਼ੁਰੂ ਹੋਇਆ, ਫਿਰ ਉਹ ਕੰਮ ਚੱਲਦਾ ਰਿਹਾ। ਵਰਲਡ ਵਾਰ ਸੈਕੰਡ ਤੱਕ ਕੰਮ ਚੱਲਿਆ। ਫਿਰ ਸੈਕੰਡ ਵਰਲਡ ਵਾਰ ਦੇ ਵਿੱਚ ਬਹੁਤ ਸਾਰੇ ਜਿਹੜੇ ਚਾਈਨੀਜ਼ ਸੀਗੇ, ਜਾਪਾਨੀ ਸੀਗੇ, ਉਹ ਸਾਰੇ ਕੈਨੇਡਾ ਛੱਡ ਕੇ ਚਲੇ ਗਏ ਤੇ ਹੋਰ ਵੀ ਲੋਕ ਜਿਹੜੇ ਸੀਗੇ ਇੱਥੋਂ ਮੂਵ ਹੋ ਗਏ। ਤੇ ਮੂਵ ਹੋਣ ਤੋਂ ਬਾਅਦ ਕੰਮ ਹੌਲੀ ਹੌਲੀ ਘਟਦਾ ਗਿਆ। ਇਸੇ ਦਰਮਿਆਨ 1955 ਚ ਮੇਓ ਸਿੰਘ ਦੀ ਮੌਤ ਹੋ ਗਈ। ਮੌਤ ਕਰਕੇ ਪਰਿਵਾਰ ਜਿਹੜਾ ਸੀਗਾ ਉਹਦਾ ਜ਼ਿਆਦਾ ਰੁਝਾਨ ਨਹੀਂ ਸੀਗਾ ਉਸ ਬਿਜ਼ਨਸ ਵੱਲ। ਸੋ ਇਸ ਕਰਕੇ ਇਹ ਪਿੰਡ ਜਿਹੜਾ ਹੈਗਾ ਹੌਲੀ ਹੌਲੀ ਵੀਰਾਨੀ ਵਿੱਚ ਬਦਲ ਗਿਆ। ਕਦੇ ਇੱਥੇ ਸਕੂਲ ਵੀ ਸੀ, ਵੱਡੇ ਵੱਡੇ ਸਟੋਰ ਵੀ ਸੀਗੇ, ਤਕਰੀਬਨ 1500 ਦੇ ਲਗਭਗ ਇੱਥੇ ਆਬਾਦੀ ਸੀ, ਪਰ ਹੁਣ ਜਿਹੜਾ ਹੈਗਾ ਇੱਥੇ ਸਿਰਫ ਗੁਰਦੁਆਰਾ ਸਾਹਿਬ ਹੀ ਬਚਿਆ ਹੈ। ਸੋ ਇਹ ਸੀ ਪਾਲਦੀ ਪਿੰਡ ਦੇ ਬਾਰੇ ਚ ਜਾਣਕਾਰੀ ਕਿ ਉਹ ਕਿਵੇਂ ਇੱਕ ਪੰਜਾਬ ਦੇ ਪਿੰਡ ਦਾ ਨਾਮ ਜਿਹੜਾ ਹੈਗਾ ਕੈਨੇਡਾ ਦੇ ਵਿੱਚ ਪੈ ਗਿਆ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।